ਬਣਾ ਕੇ ਲਿਆਓਗੇ, ਉਹ ਪੈਸਾ ਤੁਹਾਡੇ ਹਲਕੇ ਨੂੰ, ਤੁਹਾਡੇ ਪਿੰਡਾਂ ਨੂੰ ਮਿਲੂਗਾ। ਠੀਕ ਹੈ ਜੀ। ਇਸ ਮਹੀਨੇ ਅਸੀਂ ਹਲਕੇ ਸਨੌਰ ਦੇ ਹਰੇਕ ਪਿੰਡ ਨੂੰ ਗ੍ਰਾਂਟ ਦੇਣ ਜਾ ਰਹੇ ਹਾਂ, ਦੋ, ਤਿੰਨ, ਚਾਰ ਲੱਖ ਰੁਪਈਆ ਹਰੇਕ ਪਿੰਡ ਨੂੰ। ਕੋਈ ਪਿੰਡ ਆਪਾਂ ਛੱਡਣਾ ਨਹੀਂ। ਤੇ ਅਗਲੀ ਪ੍ਰਪੋਜ਼ਲ ਬਣਾ ਰਹੇ ਹਾਂ, ਉਹਦੇ 'ਚ ਵੀ ਜੋ ਵੀ ਡਿਮਾਂਡਸ ਪਿੰਡਾਂ ਤੋਂ ਆਉਣਗੀਆਂ, ਆਪਾਂ ਉਹ ਸਾਰੀਆਂ ਪੂਰੀਆਂ ਕਰਾਂਗੇ। ਠੀਕ ਹੈ ਜੀ। ਬਸ ਡਟ ਕੇ ਇਮਾਨਦਾਰੀ ਮਿਹਨਤ ਨਾਲ ਆਪਣੇ ਪਿੰਡ ਵਾਸਤੇ ਕਰਨਾ, ਪ੍ਰਸ਼ਾਸਨ ਤੁਹਾਡੇ ਨਾਲ ਖੜਾ। ਅੱਜ ਹੁਣ ਜਿਹੜਾ ਆਪਾਂ ਅ, ਤੁਹਾਡੇ ਨੀਂਹ ਪੱਥਰ ਰੱਖ ਕੇ ਚੱਲੇ ਆ, ਚਾਰ ਮਹੀ ਤੀਹ ਲੱਖ ਦਾ ਪ੍ਰੋਜੈਕਟ ਹੈ, ਹੈਲਥ ਵੈਲਨੈਸ ਸੈਂਟਰ ਹੈ, ਯਾਨੀ ਕਹਿ ਲਓ ਕਿ ਡਿਸਪੈਂਸਰੀ ਟਾਈਪ 'ਚ ਬਣਾਉਣਾ ਤੁਹਾਡੇ ਪਿੰਡ। ਚਾਰ ਤੋਂ ਲੈ ਕੇ ਪੰਜ ਮਹੀਨਿਆਂ 'ਚ ਬਣ ਕੇ ਤਿਆਰ ਹੋ ਜਾਊਗਾ। ਮੈਡਮ ਐਸਡੀਓ ਬੜੀ ਮਿਹਨਤ ਕਰ ਰਹੇ ਆ। ਅੱਜ ਵੀ ਆਪਾਂ ਚਾਰ ਪ੍ਰੋਗਰਾਮਾਂ ਦਾ ਕਰ ਰਹੇ ਆ ਆਪਣੇ ਹਲਕੇ ਸਨੌਰ 'ਚ ਇੱਦਾਂ। ਕਿਤੇ ਛੱਪੜਾਂ ਦੇ ਨਵੀਨੀਕਰਨ ਵਾਸਤੇ ਹੈ ਚਾਲੀ ਲੱਖ ਰੁਪਈਆ, ਤੇ ਇੱਕ ਇਹ ਹੋ ਗਿਆ, ਤੇ ਇੱਕ ਆਪਣਾ ਪੰਚਾਇਤ ਘਰ, ਮਸੀਂਗੜ ਪੰਚਾਇਤ ਘਰ ਬਣਾ ਰਹੇ ਆ। ਠੀਕ ਹੈ ਜੀ। ਤੇ ਭਾਈ ਸਾਹਿਬ, ਹਰ ਸਮੇਂ ਸੇਵਾ 'ਚ ਹਾਜ਼ਰ ਹੈ। ਕੋਈ ਕੰਮ ਹੋਵੇ ਮੇਰੇ ਘਰ ਆਓ ਤੁਸੀਂ, ਹਰ ਸਮੇਂ ਆਪਾਂ ਹਾਜ਼ਰ ਹਾਂ। ਜਿਹੜੀ ਰਾਜਨੀਤੀ ਅੱਗੇ ਸੀਗੀ ਧੱਕੇ ਕਰਨ ਵਾਲੀ, ਥਾਣਿਆਂ 'ਚ ਫ- ਫੜਾਉਣ ਛਡਾਉਣ ਵਾਲੀ, ਉਸ ਚੀਜ਼ ਤੋਂ ਉੱਪਰ ਉੱਠ ਕੇ ਆਪਾਂ ਸਾਰਿਆਂ ਦੇ ਭਲੇ ਵਾਸਤੇ ਕੰਮ ਕਰਨਾ। ਬਸ ਮੇਰੀ ਇਹੀ ਬੇਨਤੀ ਆ ਕਿ ਕਿਸੇ ਕਿਸੇ ਦੇ ਖਿਲਾਫ ਨਹੀਂ ਮੇਰੇ ਕੋਲ ਆਉਣਾ ਹੈਗਾ। ਸਾਂਝੇ ਕੰਮਾਂ ਵਾਸਤੇ ਜਦੋਂ ਮਰਜ਼ੀ ਹੋ, ਆਪਾਂ ਹਰ ਟਾਈਮ ਤੁਹਾਡੇ ਕੋਲ ਹਾਜ਼ਰ ਹਾਂ। ਠੀਕ ਹੈ ਜੀ। ਡਿਪਾਰਟਮੈਂਟ ਵਾਲੇ ਬੰਦੇ ਅਸੀਂ ਮੁਲਾਜ਼ਮ ਨੇ ਦੋ ਨਾਲ ਪਿੰਡ ਪਿੰਡ ਜਾ ਕੇ ਆਪਾਂ ਲੋਕਾਂ ਲਈ ਕੰਮ ਕਰਨਾ।
ਪੂਰੀ ਫਾਈਲ ਦੇ ਕੇ ਜਾਵਾਂਗੇ।